ਸਮਾਣਾ ਦੇ ਭਾਖੜਾ ਨਹਿਰ ਪਟਿਆਲਾ ਪੁਲ ਦੇ ਨਜ਼ਦੀਕ ਐਕਟਿਵਾ ਸਵਾਰ પતિ ਪਤਨੀ ਧਾਰਮਿਕ ਸਥਾਨ ਤੋਂ ਮੱਥਾ ਟੇਕ ਕੇ ਵਾਪਸ ਆਪਣੇ ਪਿੰਡ ਵੜੀਤਾ ਜਾ ਰਹੇ ਸਨ ਜਿੱਥੇ ਉਹਨਾਂ ਨਾਲ ਵੱਡਾ ਪਾਣਾ ਵਾਪਰ ਗਿਆ ਭਾਖੜਾ ਪੁਲ ਤੇ ਪਿੱਛੇ ਤੋਂ ਆ ਰਹੇ ਟਰੱਕ ਨੇ ਐਕਟਿਵਾ ਸਵਾਰ પતિ ਪਤਨੀ ਨੂੰ ਟੱਕਰ ਮਾਰੀ ਜਿਸ ਦੇ ਵਿੱਚ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ ਪਤੀ ਨੂੰ ਵੀ ਗੰਭੀਰ ਸੱਟਾਂ ਲੱਗੀਆਂ ਸਨ ਸਮਾਣਾ ਸਿਟੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹਾਦਸੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਇਹ ਸਾਡੇ ਕੋਲ ਐਕਸੀਡੈਂਟ ਕੇਸ ਆ ਜੀ ਮਹਿੰਦਰੋ ਨਾਮ ਇਹਨਾਂ ਦਾ ਸਾਡੇ ਕੋਲ ਬ੍ਰਾਡ ਡੈੱਡ ਆਇਨੇ ਇਹ ਬ੍ਰਾਡ ਡੈੱਡ ਜੀ ਕੀ ਦੱਸਣਗੇ ਐਕਸੀਡੈਂਟ ਆ ਐਕਸੀਡੈਂਟ ਕੇਸ ਆ ਇਹ ਆਪਣੇ ਕੋਲ ਪਖੜਾ ਪੁਲ ਤੋਂ ਆਇਆ ਠੀਕ ਰਾਜੇ ਕਿੱਥੇ ਗਈ ਸੀ ਤੁਸੀਂ ਅੰਮ੍ਰਿਤ ਦੇ ਤੱਕ ਗਈ ਸੀ ਇੱਥੇ ਕੀ ਹੋਇਆ ਤੇ ਤੋ ਟੱਕਰ ਦੇ ਸੈਟ ਮਾਰਦੀ ਹੈ ਜੇ ਕਰਦੇ ਸੀ ਕੋਤਰੀ ਦਾ ਹੈ ਕੋਣ ਕੋਣ ਸਾਡੇ ਤੁਹਾਡੇ ਨਾਲ ਤੂੰ ਵੀ ਸੀ ਮੈਂ ਆਉਂਦਾ ਭਾਈ ਸੀਗਾ ਭਤੀਜਾ ਸੀਗਾ ਪਾਣੀ ਸੀ ਪੇਪਰ ਜਾਏਗਾ ਨਾਮ ਕਿਸਰੀ ਮਿੰਦਰਾ ਉਮਰ ਕਿੰਨੀ ਕੋਣੀ ਰਾਣੀ ਜੀ ਰਾਜੇ 40 45 ਸਾਲ ਦੇ ਸੀ ਐ ਮੈਂ ਜੇ ਮੈਂ ਸ਼ਰਤ ਮੱਥਾ ਟਿਕਣ ਗਿਆ ਜੀ ਵਾਪਸ ਆ ਰਹੇ ਸੀ ਵਾਪਸ ਆ ਰਹੇ ਸੀ ਇੱਥੇ ਆ ਕੇ ਕਿਸੇ ਨਾਲ ਅਸੀਂ ਡੇਰੇ ਕਿਹਨੇ ਮਾਰਿਆ ਗੱਡੀ ਟੱਕੀਆ ਮਾਰਿਆ ਜੀ ਗੱਡੀ ਕਿੰਨੇ ਮਾਰੇ ਆਏ ਅਸਿੱਧਾ ਹੈ ਨਹੀਂ ਸੀ ਉੱਥੇ ਹੁਣ ਕੀ ਪਤਾ ਨਾਲ ਵਾਲੇ ਦੱਸ ਰਹੇ ਨੇ ਵੀ ਗੱਡੀ ਵਾਲਾ ਸ਼ਾਟ ਮਾਰ ਗਿਆ ਉਹ ਰੇ ਸੀ ਗੱਡੀ ਉਹਦੇ ਪਾਈ ਹੈ ਇਹੋ ਜਿਹੇ ਨਾਲ ਹਾਈ ਕਰਦੇ ਨੇ ਇਹਨਾਂ ਨੂੰ ਕਿੰਨਾ ਟੋੜਾ ਸੋਕਾ ਨਹੀਂ ਆਕ ਤੇ ਇਸ ਤੁਸੀਂ ਅਸੀਂ ਮੈਸਰ ਗਿਆ ਦੀ ਆਪਸਾਰੇ ਤੇ ਆਪਸਾਰੇ ਦੀ ਗਈ ਇੱਕ ਟੋੜਾ ਇਸ ਕਿਛਦਾ ਆ ট্রাক ਪਿੱਛੇ ਦਾ ਆਈ ਉਹਨੇ ਮਾੜੀ ਸਾਈਡ ਵਾਲੇ ਕੱਟ ਮਾਰਿਆ ਉੱਤੇ ਚੜਾ ਤੇ ਬਿਲਕੁਲੀ ਮੇਰਾ ਕਬੀੜਾ ਸੀ ਮੈਂ ਸੀ ਬਸ ਇਹਨਾਂ ਹੱਥ ਬੰਦ ਪਾ ਕੇ ਪਿਛਲੇ ਟਾਰਕ ਲਿਆ ਦੀ ਸੀ ਥੱਲੇ ਆ ਗਿਆ ਆ ਇਹ ਸਾਈਡ ਮਾਰਿਆ ট্রাক ਨੇ ਐਨਮਿੰਦਰ ਰੜੀ ਅਮਰ ਕਿੰਨੇ ਕੋਣੀ ਇਠਾ ਤੱਕ ਜਾ ਰਹੀ